ਆ ਮੇਰੀ ਦੁਕਾਨ ਰੈਡੀमेड ਦੀ ਆ ਸੜਕ ਤੋਂ ਜਿਹੜੀ ਕਿ 65 ਫੁੱਟ 80 70 80 ਫੁੱਟ ਪਿਛੇ ਆ ਤੇ ਇਹ ਨਜਾਇਜ਼ ਹਾਲੂ ਕਈ ਮਹੀਨਿਆਂ ਤੋਂ ਤੰਗ ਕਰਨ ਦੇ ਆਹੀਂ ਇਹਨਾਂ ਨੂੰ ਕਈ ਵਾਰੀ ਕਿਹਾ ਕਿ ਤੁਹਾਡੀ ਰਜਿਸਟਰੀ ਆ ਤੁਹਾਡੀ ਮਲਕੀਅਤ ਆਪਣੀ ਹੈਗੀ ਆ ਤੁਹਾਡੀ ਜਿਹੜੀ ਕਮੇਟੀ ਘਰ ਦੀ ਜਗਾਵਾ ਸੜਕ ਤੋਂ 5 ਫੁੱਟ ਬਾਅਦ ਸਿਰਫ ਹੋਣ ਲਈ ਤੇ ਤੁਸੀਂ ਆ ਕੇ ਆਪਣਾ ਨਕਸ਼ਾ ਲਿਆਓ ਸਾਨੂੰ ਚੈੱਕ ਕਰਾਓ ਜਿੱਥੇ ਤੁਸੀਂ ਕਹਿੰਦੇ ਹੋ ਈ ਉੱਥੇ ਆਪਣੀਆਂ ਛੱਡਾਂ ਲਿਆਏ ਨੇ ਪਹਿਲਾਂ ਸਾਨੂੰ ਨਿਸ਼ਾਨੀ ਤੇ ਲਾ ਕੇ ਦਿਓ ਕਿਸੇ ਨੇ ਆਡੀ ਸੁਣਵਾਈ ਨਹੀਂ ਕੀਤੀ ਹੈਗੀ ਮੈਂ ਇੱਕ ਚਿੱਠੀ ਵੀ ਲਿਖ ਕੇ ਇਹਨਾਂ ਨੂੰ ਕਮੇਟੀ ਘਰ ਭੇਜੀ ਮੈਨੂੰ ਕਹਿੰਦੇ ਕਿ ਫਲਾਣਾ ਅਫਸਰ ਇੱਥ ਆਡੀ ਜਿਤੀ ਨਾਲ ਖਲੀਆ ਮਾਰ ਕਰਕੇ ਤੁਹਾਨੂੰ ਅਸੀਂ ਦੱਸ ਦੇਾਂਗੇ ਪਰ ਉਹਦਾ ਵੀ ਕੋਈ ਜਵਾਬ ਨਹੀਂ ਹਾਨੂੰ ਮੁੜ ਕੇ ਮਿਲਿਆ ਮੈਂ ਜਿੱਦੂ ਆਇਆ ਵਾਂ ਬਸ ਸਾਡੀਆਂ ਤਿੰਨ ਕ ਘਰਾਂ ਦੀਆਂ ਛੱਡਾਂ ਰਾਈਆਂ ਵਾਂ ਤੇ ਮੈਨੂੰ ਦੱਸਿਆ ਜਾਇਆ ਕਿ ਸ਼ਹਿਰ ਦੇ ਵਿੱਚ ਤੇਨੀ ਦੁਕਾਨਾਂ ਵਾਂ ਬਾਕੀ ਦੁਕਾਨਾਂ ਨਹੀਂ ਪਤਾ ਲੱਗੇ ਨਾ ਮੈਨੂੰ ਜੇਰਾ ਕਿੰਨਾ ਕੁ ਲੋਕ ਮਲਕੀਅਤ ਜਗ੍ਹਾ ਤੇ ਪਾਇਆ ਵਾ ਕਿਸੇ ਦੀ ਜਗ੍ਹਾ ਤੇ ਨਹੀਂ ਪਾਇਆ ਦਾ ਆਪਾਂ ਕੋਈ ਪੁੱਛਿਆ ਜਾਏ ਕਿ ਇਹਨਾਂ ਕੀ ਤਕਲੀਫ ਸਾਡੇ ਕੋ ਕੀ ਕੀ ਇਹਨਾਂ ਨੇ ਮੇਰੇ ਕੋ ਲੈਣਾ ਵਾ ਜਦ ਕੀ ਸਾਡੀ ਦੁਕਾਨਾਂ ਦੇ ਖਲੇ ਬੰਨੇ 80 ਫੁੱਟ ਦੀ ਦੁਵਾਰ ਆ ਕੋਈ ਹਵਾ ਜਵੀ ਨਹੀਂ ਹੈਗੀ ਕੋਈ ਸੜਕ ਨਹੀਂ ਹੈਗੀ ਜਿੱਥੇ ਸਾਡੀ ਦੁਕਾਨਾਂ 80 ਤੇਰਾਂ ਲੋ ਤਾਂ ਕੀਤਾ ਜਾਂਦਾ ਵਿਆਹ ਆ ਇੱਕ ਮਾਰ ਆ ਤੇ ਮੇਰੀ ਦੁਕਾਨ ਵਿਕੇ ਗਾਰਮੈਂਟਸ ਆ ਕੱਪੜੇ ਦੀ ਦੁਕਾਨ ਆ ਮੇਰੀ ਦੁਕਾਨ ਸੜਕ ਤੋਂ 80 ਫੁੱਟ ਦੂਰ ਆ ਜਦ ਕਿ ਉਹ ਕਮੇਟੀ ਦੀ ਜਿਹੜੀ ਆ ਆਵਾਹਦਾ ਸੜਕ ਤੋਂ 5 ਫੁੱਟ ਤੱਕ ਦੀ ਹਾਦਾ 80 ਫੁੱਟ ਦੀ ਦੂਰ ਦੀ ਹੋਣ ਦੀ ਵਜ੍ਹਾ ਦੇ ਕਰਕੇ ਵੀ ਨਜਾਇਜ਼ ਇਹਨਾਂ ਨੇ ਬਿਨਾਂ ਕਿਸੇ ਨੂੰ ਦੱਸਿਆ ਬਿਨਾਂ ਕਿਤੇ ਸਾਨੂੰ ਇਨਫੋਰਮੇਸ਼ਨ ਦਿੱਤਿਆ ਸਵੇਰੇ ਤੜਕੇ ਆ ਕੇ ਤੇ ਜੀ.ਸੀ.ਬੀ ਦੇ ਨਾਲ ਸਾਡੀ ਦੁਕਾਨ ਦੀਆਂ ਸਾਰੀਆਂ ਛੱਡਾਂ ਤੇ ਸਾਡਾ ਕਾਫੀ ਜਰਾ ਹੱਦ ਤੱਕ ਸਾਡਾ ਨੁਕਸਾਨ ਕਰ ਦਿੱਤਾ ਜਿਹੜੀ ਸੜਕਾਂ ਦੇ ਦੂਤੀਆਂ ਨਜਾਇਜ਼ ਕਲੋਜ਼ਮੈਂਟਾਂ ਹੋ ਜਾਣੇ ਉਹਨਾਂ ਦੇ ਵਿੱਚ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਸਾਡੀਆਂ ਦੋ ਤਿੰਨ ਦੁਕਾਨਾਂ ਹੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ ਸਾਨੂੰ ਇਹ ਨਹੀਂ ਸਮਝ ਆਈ ਕਿ ਸਾਨੂੰ ਕਿਉਂ ਟਾਰਗੇਟ ਕੀਤਾ ਗਿਆ ਪਹਿਲੇ ਸਾਨੂੰ ਦੱਸੋ ਜਾਂ ਤੇ ਜੇ ਇਹਨਾਂ ਨੇ ਕਾਰਵਾਈ ਕਰਨੀ ਇੱਕ ਵੱਡੇ ਹੋ ਕਰਨੇ ਸ਼ਹਿਰ ਦੇ ਵਿੱਚ ਦੇਖੋ ਜਿਹੜੇ ਇੰਨੀਆਂ ਨਜ਼ਿਆਜ ਨਜ਼ਿਆਜ ਇੱਕ ਰੋਜਮੈਂਟ ਵਾ ਜਿਹੜੇ ਕਮੇਟੀ ਘਰ ਦੇ ਵਿੱਚ ਚੰਗੇ ਅਹੁਦਿਆਂ ਦੇ ਉੱਤੇ ਬੈਠੇ ਦੇ ਨੇ ਮੈਂ ਨਾਂ ਨਹੀਂ ਲੈਣਾ ਜਾਂਦਾ ਉਹਨਾਂ ਦੀ ਮਿਲਿ ਭਗ ਦੇ ਨਾਲ ਹੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਰੋਡਾਂ ਦੇ ਉੱਤੇ ਨਜ਼ਿਆਜ ਰੋਜਮੈਂਟ ਉਹਨਾਂ ਨੇ ਕੇ ਨੂੰ ਛੇੜਿਆ ਨਹੀਂ ਗਿਆ ਸਾਡੇ ਵਾਲਾ ਆ ਗਿਆ ਸੀ ਅਸੀਂ ਫੁੱਟ ਦੂਰ ਵਾਲਾ ਇੰਨਾ ਜਨਾਬ ਦੁਕਾਨਾਂ ਨੂੰ ਨਜਾਇਜ਼ ਤੰਗ ਕਰਕੇ ਉਹਨਾਂ ਦਾ ਇੰਨਾ-ਇੰਨਾ ਜ਼ਿਆਦਾ ਨੁਕਸਾਨ ਕੀਤਾ ਕਿਉਂ ਕੀਤਾ ਨਗਰ ਕੌਂਸਲ ਧਾਰੀਵਾਲ ਵੱਲੋਂ ਬੜੇ ਚਿਰਾਂ ਤੋਂ ਜਿਹੜੀ ਅਪੀਲ ਕੀਤੀ ਜਾ ਰਹੀ ਸੀ ਸਮੂਹ ਸ਼ਹਿਰ ਵਾਸੀਆਂ ਨੂੰ ਕਿ ਆਪਣੀ ਇਨਕ੍ਰੋਚਮੈਂਟ ਆਪਣੇ ਪੱਧਰ ਤੇ ਹੀ ਰਿਮੂਵ ਕਰ ਲਈ ਜਾਵੇ ਪਰ ਕੁਝ ਕਿ ਦੁਕਾਨਦਾਰ ਜਿਹੜੇ ਉਹ ਅੜੇ ਰਹੇ ਅਸੀਂ ਉਹਨਾਂ ਨੂੰ ਦੋ ਤਿੰਨ ਵਾਰ ਮਨਾਦੀ ਰਾਈ ਵੀ ਸੁਚੇਤ ਕੀਤਾ ਕਿ ਆਪਣੇ ਜਿੰਨੇ ਵੀ ਅਗੇਨਕ੍ਰੋਚਮੈਂਟ ਆਪਣੇ ਪੱਧਰ ਤੇ ਦੂਰ ਕੀਤੀ ਜਾਵੇ ਫਿਰ ਇਹ ਜਿਹੜਾ ਅੱਜ ਅਸੀਂ ਧਾਰੀਵਾਲ ਦਾ ਜਿਹੜਾ ਮੇਨ ਰੋਡ ਜਿਹੜੀ ਵਿੱਚੋਂ ਲੰਘ ਕੇ ਜਾਂਦੀ ਆ ਉਹਦੇ ਜਿੰਨੇ ਵੀ ਅतिक्रमण ਸੀਗੇ ਉਹ ਸਾਰੇ ਹਟਾਏ ਗਏ ਆ ਔਰ ਸ਼ਹਿਰ ਨੂੰ ਜੋ ਉਹਨਾਂ ਦੇ ਵਿੱਚ ਵੰਡ ਕੇ ਆਪਾਂ ਇਹ ਜਿਹੜੀ ਇਨਕ੍ਰੋਚਮੈਂਟ ਦੂਰ ਕਰਨ ਜਾ ਰਹੇ ਆ ਅੱਜ ਵੱਡੀ ਨਹਿਰ ਤੋਂ ਲੈ ਕੇ ਬੱਸ ਸਟੈਂਡ ਤੱਕ ਅਸੀਂ ਲੈਫਟ ਸਾਈਡ ਕੀਤੀ ਆ ਕੱਲ ਰਾਈਟ ਸਾਈਡ ਕਰਾਂਗੇ ਔਰ ਇਦਾਂ ਹੀ ਛੋਟੇ-ਛੋਟੇ ਬਲਾਕਾਂ ਦੇ ਵਿੱਚ ਜਿੰਨੀ ਇਨਕ੍ਰੋਚਮੈਂਟ ਉਹ ਸਾਰੀ ਦੂਰ ਕੀਤੀ ਜਾਊਗੀ ਮੇਰੀ ਸ਼ਹਿਰ ਵਾਸੀਆਂ ਨੂੰ ਪੀ ਲਿਆ ਕਿ ਅਜੇ ਵੀ ਆਪਣੇ ਪੱਦਰ ਤੇ ਹੀ ਰਿਮੂਵ ਕਰ ਲਈ ਜਾਵੇ ਕਿਉਂਕਿ ਜਦੋਂ ਅਸੀਂ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਬਾਹਰ ਰੱਖ ਸਕਦੇ ਜੇ ਪਰ 5 ਫੁੱਟ ਤੋਂ ਅੱਗੇ ਜੇ ਆਉਗੇ ਤੇ ਨਗਰ ਕੌਂਸਲ ਵੱਲੋਂ ਇਨਕ੍ਰੋਚਮੈਂਟ ਨੂੰ ਰਿਮੂਵ ਕਰ ਦਿੱਤਾ ਜਾਵੇ। ਦੂਰ ਦਿੱਤਾ ਆ। ਔਰ ਇਸ ਤਰ੍ਹਾਂ ਹੀ ਸਾਰੇ ਜੇ ਵਧੀਆ ਤਰੀਕੇ ਨਾਲ ਸਾਰੇ ਦੁਕਾਨਦਾਰ ਹਟਾ ਲੈਣ ਤੇ ਵਧੀਆ ਰਹੂ। ਨਹੀਂ ਆ ਕੇ ਜਿਹੜੀ ਇਨਕ੍ਰੋਚਮੈਂਟ ਆ ਜਾਂ ਤੇ ਅਸੀਂ ਦੂਰ ਕਰਾਂਗੇ ਜਾਂ ਆਪਣੇ ਪੱਦਰ ਤੇ ਉਹ ਦੂਰ ਕਰ ਲੈਣ। ਜੇ ਆਪਣੇ ਪੱਦਰ ਤੇ ਕਰ ਲੈਣਗੇ ਤੇ ਸਾਨੂੰ ਕੋਈ ਇਤਰਾਜ਼ ਨਹੀਂ